ਲੋਕ ਗੀਤਾਂ ਦੇ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਤੁਸੀਂ ਇਸ ਵੇਲੇ ਵੇਖ ਰਹੇ ਹੋ ਚੈਨਲ Des Duaaba ਤੇ ਮੈਂ ਗੁਰਮੀਤ ਕੌਰ ਸੰਧਾ ਤੁਹਾਡੇ ਰੂਬਰੂ ਹਾਂ। ਪਹਿਲਾਂ ਵਾਂਗ ਹੀ ਅੱਜ ਫਿਰ ਇੱਕ ਲੋਕ ਗੀਤ ਲੈ ਕੇ। ਦੋਸਤੋ, ਮੈਂ ਇੱਕ ਯਤਨ, ਇੱਕ ਸਫ਼ਰ ਸ਼ੁਰੂ ਕੀਤਾ ਹੈ ਕਿ ਲੋਕ ਗੀਤਾਂ ਨੂੰ ਗਾ ਕੇ ਸੰਭਾਲ ਦੇਣਾ ਹੈ। ਜਿੰਨੇ ਵੀ ਵੱਧ ਤੋਂ ਵੱਧ ਗੀਤ ਮੈਂ ਗਾ ਸਕਾਂ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸੁਰੱਖਿਅਤ ਹੋ ਜਾਣ। ਤੇ ਮੇਰੇ ਇਸ ਸਫ਼ਰ ਵਿੱਚ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਤੁਹਾਡੇ ਸਾਥ ਬਿਨਾਂ ਇਹ ਪੂਰਾ ਹੋਣ ਵਾਲਾ ਨਹੀਂ। ਤੇ ਤੁਹਾਡਾ ਸਾਥ ਮੈਨੂੰ ਇਸ ਤਰ੍ਹਾਂ ਚਾਹੀਦਾ ਕਿ ਜਿਹੜੇ ਗੀਤ ਮੇਰੇ ਕੋਲ ਨਾ ਹੋਣ, ਤੁਸੀਂ ਉਹ ਗੀਤ ਤੁਹਾਡੇ ਕੋਲ ਹੋਣ ਤਾਂ ਮੈਨੂੰ ਜ਼ਰੂਰ ਭੇਜ ਦੇਣੇ, ਭਾਵੇਂ ਲਿਖ ਕੇ ਤੇ ਭਾਵੇਂ ਗਾ ਕੇ, ਦੋਵੇਂ ਤਰ੍ਹਾਂ ਹੀ ਮੈਨੂੰ ਮਨਜ਼ੂਰ ਨੇ। ਜੇ ਤੁਸੀਂ ਲਿਖ ਕੇ ਭੇਜੋਗੇ ਤਾਂ ਮੈਂ ਉਹਨਾਂ ਨੂੰ ਗਾ ਕੇ ਸੁਰੱਖਿਅਤ ਕਰ ਲਵਾਂਗੀ, ਤੇ ਜੇ ਤੁਸੀਂ ਵੀਡੀਓ ਬਣਾ ਕੇ ਭੇਜੋਗੇ ਤਦ ਵੀ ਆਪਾਂ ਉਹਨੂੰ ਆਪਣੇ ਚੈਨਲ ਤੇ ਅਪਲੋਡ ਕਰਕੇ ਸੁਰੱਖਿਅਤ ਕਰ ਦਿਆਂਗੇ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਇਸ ਬੇਨਤੀ ਵੱਲ ਜ਼ਰੂਰ ਧਿਆਨ ਦਿਓਗੇ, ਕਿਉਂਕਿ ਕੁਝ ਭੈਣਾਂ ਪਹਿਲਾਂ ਹੀ ਮੈਨੂੰ ਕਾਫੀ ਸਾਰੇ ਗੀਤ ਭੇਜ ਚੁੱਕੀਆਂ ਹਨ ਜਿਹੜੇ ਅਜੇ ਮੈਂ ਗਾ ਕੇ ਚੈਨਲ ਤੇ ਨਹੀਂ ਪਾਏ, ਕਿਉਂਕਿ ਮੇਰਾ ਧਿਆਨ ਕੁਝ ਮੇਰੀ ਨਵੀਂ ਛਪ ਰਹੀ ਪੁਸਤਕ ਵੱਲ ਵੀ ਹੈ, ਤੇ ਜਿੰਨਾ ਚਿਰ ਉਹ ਕੰਮ ਪੂਰਾ ਨਹੀਂ ਹੋ ਜਾਂਦਾ, ਮੈਂ ਓਨਾ ਚਿਰ ਇਹ ਹੋਰ ਕੰਮਾਂ ਦੇ ਬਖੇੜੇ ਜਿਹੜੇ ਆ ਉਹ ਨਹੀਂ ਸਹੇੜ ਸਕਦੀ। ਤੇ ਅੱਜ ਫਿਰ ਤੁਹਾਨੂੰ ਮੈਂ ਸੁਣਾਉਣੀ ਆ ਇੱਕ ਘੋੜੀ। ਤੇ ਲਓ ਜੀ, ਘੋੜੀ ਸੁਣੋ। ਮੇਰੇ ਵਿਹੜੇ ਦਿਆ ਨਿੰਬੂਆ ਤੇਰੀ ਠੰਡੜੀ ਛਾਂ ਵੇ, ਮੇਰੇ ਵਿਹੜੇ ਦਿਆ ਨਿੰਬੂਆ ਤੇਰੀ ਠੰਡੜੀ ਛਾਂ ਵੇ। ਪਾਣੀ ਗੜਬੜੇ ਆਵੇ, ਬੇੜਾ ਪਾਰ ਲਗਾਵੇ। ਪਾਣੀ ਗੜਬੜੇ ਆਵੇ, ਬੇੜਾ ਪਾਰ ਲਗਾਵੇ। ਪੋਤਾ ਕੀਦੜਾ ਕਹੀਏ, ਕੀ ਉਹਦਾ ਰੱਖਿਆ ਏ ਨਾਂ ਵੇ। ਪੋਤਾ ਕੀਦੜਾ ਕਹੀਏ, ਕੀ ਉਹਦਾ ਰੱਖਿਆ ਏ ਨਾਂ ਵੇ।
ਪੋਤਾ ਬਾਬੇ ਦਾ ਕਹੀਏ, ਅਮੀਕ ਸਿਆਂ ਰੱਖਿਆ ਏ ਨਾ ਵੇ। ਪੋਤਾ ਬਾਬੇ ਦਾ ਕਹੀਏ, ਅਮੀਕ ਸਿਆਂ ਰੱਖਿਆ ਏ ਨਾ ਵੇ। ਹੱਥ ਸ਼ਗਨਾਂ ਦਾ ਗਾਨਾ, ਬਾਂਹ ਲਟਕਾਉਂਦਾ ਨੀ ਆਵੇ। ਹੱਥ ਸ਼ਗਨਾਂ ਦਾ ਗਾਨਾ, ਬਾਂਹ ਲਟਕਾਉਂਦਾ ਨੀ ਆਵੇ। ਪੈਰੀਂ ਬੂਟ ਜਰਾਬਾਂ, ਤੋਰ ਸਿਪਾਹੀਆਂ ਦੀ ਆਵੇ। ਪੈਰੀਂ ਬੂਟ ਜਰਾਬਾਂ, ਤੋਰ ਸਿਪਾਹੀਆਂ ਦੀ ਆਵੇ। ਮੱਥੇ ਸ਼ਗਨਾਂ ਦਾ ਸਿਹਰਾ, ਸੂਰਜ ਲਿਸ਼ਕਾਂ ਨੀ ਮਾਰੇ। ਮੱਥੇ ਸ਼ਗਨਾਂ ਦਾ ਸਿਹਰਾ, ਸੂਰਜ ਲਿਸ਼ਕਾਂ ਨੀ ਮਾਰੇ। ਦਾਦੀ ਲੈਂਦੀ ਸਦਕੜੇ, ਦਿਨ ਨਿਤ ਮੈਨੂੰ ਆਵੇ। ਦਾਦੀ ਲੈਂਦੀ ਸਦਕੜੇ, ਇਹ ਦਿਨ ਨਿਤ ਮੈਨੂੰ ਆਵੇ। ਮਾਏ ਲੈਂਦੀ ਸਦਕੜੇ, ਦਿਨ ਨਿਤ ਮੈਨੂੰ ਆਵੇ। ਮਾਏ ਲੈਂਦੀ ਸਦਕੜੇ, ਇਹ ਦਿਨ ਨਿਤ ਮੈਨੂੰ ਆਵੇ। ਭੂਆ ਲੈਂਦੀ ਸਦਕੜੇ, ਦਿਨ ਨਿਤ ਮੈਨੂੰ ਆਵੇ। ਭੂਆ ਲੈਂਦੀ ਸਦਕੜੇ, ਇਹ ਦਿਨ ਨਿਤ ਮੈਨੂੰ ਆਵੇ।
ਇਸ ਘੋੜੀ ਨੂੰ ਗਾਉਣ ਲਈ ਫਿਰ ਜਦੋਂ ਆਪਾਂ ਪਹਿਲਾਂ ਕਿਹਾ ਵਾ ਪੋਤਾ ਕੀਹਦੜਾ ਕਹੀਏ, ਤੇ ਫਿਰ ਕਹੋ ਬੇਟਾ ਕੀਹਦੜਾ ਕਹੀਏ, ਵੀਰਾ ਕੀਹਦੜਾ ਕਹੀਏ, ਭਣੇਵਾਂ ਕੀਹਦੜਾ ਕਹੀਏ, ਜਿੰਨੀ ਮਰਜ਼ੀ ਲੰਮੀ ਇਸ ਘੋੜੀ ਨੂੰ ਕਰ ਲਓ ਤੇ ਆਹ ਜਿਹੜੀਆਂ ਮਗਰੋਂ ਟੱਪੇ ਆਏ ਸਾਰੇ ਇੰਨੇ ਹੀ ਗਿਣਨੇ ਪੈਣੇ ਆ। ਤੇ ਫਿਰ ਮਤਲਬ ਤੁਸੀਂ ਚਾਹੋ ਤਾਂ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਨਾਮ ਲੈ ਸਕਦੇ ਆ। ਤੇ ਮੈਂ ਤਾਂ ਸਿਰਫ ਇਹ ਘੋੜੀ ਸਾਂਭਣੀ ਸੀ ਕਰਕੇ ਤੇ ਮੈਂ ਇੱਕ ਹੀ ਵਾਰ ਕਿਹਾ ਵਾ, ਤੁਸੀਂ ਇਹਨੂੰ ਵਾਰ-ਵਾਰ ਜਿੰਨੀ ਵਾਰੀ ਮਰਜ਼ੀ ਦੁਹਰਾ ਸਕਦੇ ਹੋ। ਤੇ ਹੁਣ ਗੁਰਮੀਤ ਸੰਧਾ ਨੂੰ ਦਿਓ ਛੁੱਟੀਆਂ, ਰੱਬ ਰਾਖਾ ਜੀ।